ਅਕਸਰ ਹੀ ਕਿਹਾ ਜਾਂਦਾ ਹੈ ਕਿ ਕਿਸੇ ਭਾਈਚਾਰੇ ਜਾਂ ਕੌਮ ਦੇ ਟੁੱਟਣ ਜਾਂ ਖਤਮ ਹੋਣ ਦਾ ਕਾਰਨ ਲੱਭਣਾ ਹੋਵੇ ਤਾਂ ਉਹਦੀ ਮਾਂ ਬੋਲੀ ਵੱਲ ਝਾਕਣਾ ਚਾਹੀਦਾ ਹੈ। ਅੱਜ ਕੱਲ੍ਹ ਅਕਸਰ ਹੀ ਵੇਖਿਆ ਜਾਂਦਾ ਹੈ ਕਿ ਜਿਹੜੀ ਅੰਗਰੇਜ਼ੀ ਭਾਸ਼ਾ ਹੈ, ਉਹ ਹਰ ਇੱਕ ਖੇਤਰ ਵਿੱਚ ਮੂਹਰੇ ਨਜ਼ਰ ਆਉਂਦੀ ਹੈ। ਇਸ ਕਰਕੇ ਜਿਹੜੀ ਨਵੀਂ ਪਨੀਰੀ ਹੈ, ਉਹ ਆਪਣੀ ਮਾਂ ਬੋਲੀ ਤੋਂ ਦੂਰ ਹੁੰਦੀ ਜਾ ਰਹੀ ਹੈ। ਪਰ ਪੰਜਾਬੀ ਕੋਲ ਕੁਝ ਇਹੋ ਜਿਹੇ ਸਾਹਿਤਕਾਰ ਅਤੇ ਲੇਖਕ ਹਨ ਜੋ ਉਹਦੀ ਰੱਖਿਆ ਲਈ ਮਿਹਨਤ ਕਰ ਰਹੇ ਨੇ ਤੇ ਗੁਰਮੀਤ ਕੌਰ ਜੀ ਉਹਨਾਂ ਵਿੱਚੋਂ ਇੱਕ ਨੇ। ਸਤਿ ਸ਼੍ਰੀ ਅਕਾਲ ਗੁਰਮੀਤ ਕੌਰ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਸੁਖਪ੍ਰੀਤ, ਬਹੁਤ ਬਹੁਤ ਮਿਹਰਬਾਨੀ।
ਪਿਛਲੇ ਬਾਰਾਂ ਸਾਲਾਂ ਤੋਂ ਗੁਰਮੀਤ ਕੌਰ ਬੱਚਿਆਂ ਲਈ ਸੁਚਿੱਤਰ ਕਿਤਾਬਾਂ ਲਿਖ ਰਹੇ ਨੇ, ਜਿਸ ਦੇ ਚੱਲਦੇ ਅਸੀਂ ਇਸ ਸਫ਼ਰ ਦੇ ਸ਼ੁਰੂਆਤ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ।
ਸੋ ਸ਼ੁਰੂਆਤ ਮੇਰੀ ਬੱਚੀ ਦੇ ਜਨਮ ਤੋਂ ਹੋਈ, ਉਹਦੇ ਬੇਬੀ ਸ਼ਾਵਰ ਤੋਂ, ਜਦ ਮੈਨੂੰ ਬੇਬੀ ਸ਼ਾਵਰ ਵਿੱਚ ਬਹੁਤ ਸਾਰੀ ਅੰਗਰੇਜ਼ੀ ਦੀਆਂ ਕਿਤਾਬਾਂ ਮਿਲੀਆਂ ਪਰ ਪੰਜਾਬੀ ਦੀ ਇੱਕ ਵੀ ਨਹੀਂ। ਸੋ ਪਹਿਲੀ ਕਿਤਾਬ ਸੀ ਚਿੜੀ ਤੇ ਪਿੱਪਲ, ਜਿਹੜੀ ਕਿ ਨਾਨੀ ਬਾਤ ਪਾਉਂਦੀ ਹੁੰਦੀ ਸੀ, ਮੈਨੂੰ ਚੇਤੇ ਰਹੀ। ਮੈਂ ਆਪਣੇ ਬੇਟੇ ਨੂੰ ਸੁਣਾਈ, ਬੇਟੇ ਨੇ ਮੇਰੀ ਧੀ ਨੂੰ ਸੁਣਾਈ। ਸੋ ਮੈਨੂੰ ਲੱਗਿਆ ਕਿ ਸਾਡੀਆਂ ਲੋਕ ਕਹਾਣੀਆਂ, ਲੋਕ ਬਾਤਾਂ ਵਿੱਚ ਕੁਝ ਬਾਤ ਤੇ ਹੈ ਹੈ ਕਿ ਬੱਚੇ ਯਾਦ ਰੱਖਦੇ ਨੇ ਉਹਨਾਂ ਨੂੰ। ਸੋ ਸ਼ੁਰੂਆਤ ਇਸ ਬੋਰਡ ਬੁੱਕ ਤੋਂ ਹੋਈ।
ਗੁਰਮੀਤ ਕੌਰ ਦਾ ਕਹਿਣਾ ਹੈ ਕਿ ਉਹਨਾਂ ਦਾ ਮਕਸਦ ਬੱਚਿਆਂ ਨੂੰ ਠੇਠ ਪੰਜਾਬੀ ਨਾਲ ਜੋੜਨਾ ਹੈ, ਜਿਹਦੇ ਲਈ ਉਹਨਾਂ ਨੇ ਹੁਣ ਤੱਕ ਬਾਰਾਂ ਸੁਚਿੱਤਰ ਚਿੱਤਰਾਂ ਨਾਲ ਭਰਪੂਰ ਕਿਤਾਬਾਂ ਲਿਖੀਆਂ ਹਨ।
ਚਿੜੀ ਤੇ ਪਿੱਪਲ ਇਹ ਵਾਲੀ ਬਾਤ ਹੈ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰ ਪੀ ਮਰੇ ਵਾਲੀ। ਸੋ ਸਾਡੇ ਕੋਲ ਇੰਨੀਆਂ ਸੋਹਣੀਆਂ ਸੋਹਣੀਆਂ ਕਹਾਣੀਆਂ ਨੇ ਤੇ ਪਰ ਮਾਵਾਂ ਟਵਿੰਕਲ ਟਵਿੰਕਲ ਲਿਟਲ ਸਟਾਰ ਸੁਣਾਉਂਦੀਆਂ ਜਾਂ Baa Baa Black Sheep Have You Any Wool ਸਿਖਾਉਂਦੀਆਂ। ਸੋ ਮੇਰਾ ਮਨਸ਼ਾ ਸੀਗਾ ਕਿ ਬੱਚਿਆਂ ਦੇ ਕੋਲ ਇਸ ਤਰ੍ਹਾਂ ਦੀਆਂ ਟੁਣਕਦੀਆਂ ਕਹਾਣੀਆਂ ਹੋਣ ਤਾਂ ਜੋ ਬੱਚੇ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ, ਜਾਂ ਫਿਰ ਲੇਲਾ ਤੇ ਢੋਲ, ਜਿਹੜੀ ਮੇਰੀ ਤੀਜੀ ਕਿਤਾਬ ਹੈ, ਉਹਦੇ ਵਿੱਚ ਨਾਨੀ ਮਾਂ ਕੋਲ ਜਾਊਂਗਾ, ਦੁੱਧ ਮਲਾਈਆਂ ਖਾਊਂਗਾ, ਮੋਟਾ ਹੋ ਕੇ ਆਊਂਗਾ, ਇਸ ਤਰ੍ਹਾਂ ਦੀਆਂ ਟੁਣਕਦੀਆਂ ਹੋਈਆਂ ਕਹਾਣੀਆਂ। ਸੋ ਸ਼ੁਰੂਆਤ ਜਿਹੜੀ ਮੈਂ ਬੋਰਡ ਬੁੱਕਸ ਤੋਂ ਕੀਤੀ ਤੇ ਪੰਜ ਬੋਰਡ ਬੁੱਕਸ ਆਈਆਂ, Fascinating Folk Tales of Punjab one through five, ਤੇ ਇਹਦੇ ਵਿੱਚ ਲੈਵਲਸ ਫਿਰ ਵੱਧਦੇ ਜਾਂਦੇ ਆ ਬੱਚੇ ਦੀ। ਪਹਿਲੀ ਵਿੱਚ ਬਹੁਤ ਸੌਖੀ ਕਹਾਣੀ ਹੈ, ਦੂਜੀ ਵਿੱਚ ਥੋੜ੍ਹੀ ਜਿਹੀ ਔਖੀ, ਥੋੜ੍ਹੇ ਜਿਹੇ ਔਖੇ ਲਫ਼ਜ਼, ਤੇ ਉਸ ਤੋਂ ਬਾਅਦ ਫਿਰ ਮੇਰੀਆਂ ਵੱਡੇ ਬੱਚਿਆਂ ਵਾਸਤੇ ਥੋੜ੍ਹੀ ਜਿਹੀਆਂ ਕਿਤਾਬਾਂ ਛੇ, ਸੱਤ ਤੇ ਅੱਠ ਇਹ ਆਈਆਂ। ਇਹ ਸਾਰੀਆਂ ਕਿਤਾਬਾਂ ਬਾਇਲਿੰਗੁਅਲ ਨੇ, ਸੋ ਦੁਭਾਸ਼ੀ ਨੇ, ਅੰਗਰੇਜ਼ੀ ਤੇ ਪੰਜਾਬੀ ਵਿੱਚ ਲਿਖੀਆਂ ਹੋਈਆਂ।
ਤੁਹਾਡੀ ਜਿਹੜੀਆਂ ਕਿਤਾਬਾਂ ਨੇ ਉਹ ਕਈ ਸ਼ਾਹਮੁਖੀ ਤੇ ਗੁਰਮੁਖੀ ਵਿੱਚ ਵੀ ਨੇ, ਤੁਸੀਂ ਉਹਨਾਂ ਬਾਰੇ ਸਾਨੂੰ ਥੋੜ੍ਹਾ ਬਹੁਤ ਦੱਸੋਗੇ?
ਇਹ ਕਿਤਾਬ ਗੁਰਮੁਖੀ ਵਿੱਚ ਵੀ ਹੈ, ਸ਼ਾਹਮੁਖੀ ਵਿੱਚ ਵੀ ਹੈ ਤੇ ਅੰਗਰੇਜ਼ੀ ਵਿੱਚ ਵੀ ਹੈ। ਅੰਗਰੇਜ਼ੀ 'ਚ ਨੇ ਦੋਵਾਂ ਨੂੰ ਪੰਜਾਬਾਂ ਨੂੰ ਤੋੜਿਆ, ਪਰ ਅੰਗਰੇਜ਼ੀ ਦੋਵਾਂ ਪੰਜਾਬਾਂ ਨੂੰ ਜੋੜਦੀ ਵੀ ਹੈ। ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਸ਼ਾਹਮੁਖੀ ਤੋਂ ਗੁਰਮੁਖੀ ਤੇ ਗੁਰਮੁਖੀ ਤੋਂ ਸ਼ਾਹਮੁਖੀ ਸਿੱਖਣ ਦੇ ਲਈ ਕਾਇਦਾ ਵੀ ਦਿੱਤਾ ਹੋਇਆ, ਤਾਂ ਜੋ ਦੋਵੇਂ ਪੰਜਾਬ ਦੇ ਬੱਚੇ ਦੋਵੇਂ ਲਿਪੀਆਂ ਸਿੱਖ ਸਕਣ ਤੇ ਦੋਵੇਂ ਪੰਜਾਬਾਂ ਵਿੱਚ ਨੇੜਤਾ ਆਵੇ।
ਮਾਂ ਬੋਲੀ ਦੀ ਸਾਂਭ ਕਰਨ ਦੇ ਇਸ ਉਪਰਾਲੇ ਲਈ ਗੁਰਮੀਤ ਕੌਰ ਨੇ ਆਪਣੇ ਕਿਤਾਬਾਂ ਰਾਹੀਂ ਹੱਥ ਕਿਰਤਾਂ ਬਾਰੇ ਵੀ ਲੋਕਾਂ ਨੂੰ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਪੰਜਾਬੀ ਜਿਹੜੀ ਹੈ ਸਾਡੇ ਗੁਰੂ ਦੀ ਬੋਲੀ ਵੀ ਹੈ, ਗੁਰਬਾਣੀ ਦੀ ਬੋਲੀ ਵੀ ਹੈ। ਜਦ ਤੱਕ ਬੱਚਿਆਂ ਨੂੰ ਚੰਗੀ ਪੰਜਾਬੀ ਨਹੀਂ ਆਏਗੀ ਤੇ ਉਹਨਾਂ ਨੂੰ ਗੁਰਬਾਣੀ ਦੀ ਬੋਲੀ ਜਾਂ ਗੁਰਬਾਣੀ ਦੀ ਸੋਝ ਸੋਝੀ ਨਹੀਂ ਆਊਗੀ। ਸੋ ਇਸ ਕਰਕੇ ਮੈਂ ਚਾਹੁੰਦੀ ਸੀ ਕਿ ਬੱਚਿਆਂ ਨੂੰ ਪਰਤੱਖ ਦੱਸਿਆ ਜਾਏ ਕਿ ਇਹ ਜਿਹੜੀਆਂ ਸਾਡੀਆਂ ਪੁਰਾਣੀਆਂ ਵਸਤਾਂ ਨੇ, ਇਹ ਗੁਰਬਾਣੀ ਵਿੱਚ ਕਿੱਥੇ ਵਰਤੀਆਂ ਹੋਈਆਂ ਨੇ, ਇਹ ਕਿਵੇਂ ਦੀਆਂ ਹੁੰਦੀਆਂ ਨੇ।
ਬੱਚਿਆਂ ਦੀ ਕਿਤਾਬਾਂ ਤੋਂ ਇਲਾਵਾ ਇਹਨਾਂ ਨੇ ਸ਼ਹੀਦ ਜਸਵੰਤ ਸਿੰਘ ਖਾਲੜਾ ਤੇ ਵੀ ਕਿਤਾਬ ਲਿਖੀ ਹੈ।
ਤਿੰਨ ਸਾਲਾਂ ਪਹਿਲਾਂ ਜਸਵੰਤ ਸਿੰਘ ਖਾਲੜਾ ਦੀ ਸ਼ਹੀਦੀ ਦੇ ਵੀਹ ਸਾਲ ਪੂਰੇ ਹੋਏ, ਪੱਚੀ ਸਾਲ ਪੂਰੇ ਹੋਏ, ਮਾਫ ਕਰਨਾ। ਤੇ ਮੈਨੂੰ ਲੱਗਿਆ ਕਿ ਉਹ ਇੱਕ ਪੰਜਾਬ ਦੇ ਨਾਇਕ ਨੇ ਜੋ ਸਾਡੇ ਬੱਚਿਆਂ ਨੂੰ ਪਤਾ ਹੋਣੇ ਚਾਹੀਦੇ, ਉਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ। ਜਿਵੇਂ ਕਿ ਮਾਰਟਨ ਲੂਥਰ ਕਿੰਗ ਜੂਨੀਅਰ ਆ, ਸਿਵਲ ਰਾਈਟਸ ਮੂਵਮੈਂਟ ਤੇ, ਹਨਾ, ਲੀਡਰ, ਤੇ ਬੱਚਿਆਂ ਨੂੰ ਸਾਰਿਆਂ ਨੂੰ ਨਾਰਥ ਅਮਰੀਕਾ ਵਿੱਚ ਉਹਨਾਂ ਦੇ ਬਾਰੇ ਪਤਾ ਹੈ। ਪਰ ਸਾਡੇ ਵੀ ਹਿਊਮਨ ਰਾਈਟਸ ਵਾਸਤੇ ਖੜੇ ਹੋਣ ਵਾਸਤੇ, ਮਨੁੱਖੀ ਅਧਿਕਾਰਾਂ ਵਾਸਤੇ ਖੜੇ ਹੋਣ ਵਾਲੇ ਇੰਨੇ ਵੱਡੇ ਲੋਕ ਨਾਇਕ ਨੇ, ਬੱਚਿਆਂ ਨੂੰ ਉਹਨਾਂ ਦੇ ਬਾਰੇ ਕਿਉਂ ਨਹੀਂ ਪਤਾ? ਤੇ ਮੈਂ ਇੱਕ ਚਾਹੁੰਦੀ ਸੀ ਕਿ ਕਿ ਬੱਚਿਆਂ ਦੇ ਹੱਥਾਂ ਵਿੱਚ ਇੱਕ ਆਪਣਾ ਨਾਇਕ ਹੋਵੇ ਪੰਜਾਬ ਦਾ।
ਜਿਹੜੀ ਮਾਂ ਬੋਲੀ ਹੈ, ਉਹਦੇ ਸੰਬੰਧ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਗਲੀ ਪਨੀਰੀ ਵਿੱਚ ਨੂੰ ਜੇ ਤੁਸੀਂ ਪਿਆਰ ਪਾਉਣਾ ਚਾਹੁੰਦੇ ਹੋ ਬੋਲੀ ਦਾ, ਤੇ ਸਭ ਤੋਂ ਪਹਿਲਾਂ ਤੁਸੀਂ ਆਪ ਪਾਓ, ਕਿਉਂਕਿ ਬੱਚੇ ਉਹ ਕਰਨਗੇ ਜੋ ਤੁਸੀਂ ਕਰੋਗੇ, ਜੋ ਬੱਚੇ ਦੇਖਣਗੇ ਤੁਹਾਨੂੰ ਕਰਦਿਆਂ ਹੋਇਆਂ। ਤੇ ਘਰ ਵਿੱਚ ਪੜ੍ਹਨ ਦਾ ਟਾਈਮ ਕੱਢੋ, ਪੰਜਾਬੀ ਲਿਖੋ ਵੀ, ਪੜ੍ਹੋ ਵੀ, ਤੇ ਸਭ ਤੋਂ ਵੱਧ ਬੋਲਣ, ਸੁਣਨ, ਪੜ੍ਹਨ, ਲਿਖਣ ਤੋਂ ਇਲਾਵਾ ਮਾਂ ਬੋਲੀ ਨੂੰ ਪਿਆਰ ਕਰੋ।
ਜੇਕਰ ਅਸੀਂ ਆਪ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਨਹੀਂ ਜੋੜਾਂਗੇ ਤਾਂ ਇਹ ਪੰਜਾਬ ਅਤੇ ਪੰਜਾਬੀਅਤ ਲਈ ਬਹੁਤ ਵੱਡਾ ਘਾਟਾ ਹੋਵੇਗਾ। ਗੁਰਮੀਤ ਕੌਰ ਜੀ ਆਪਣੀ ਸਟੋਰੀ ਟੈਲਿੰਗ ਦੇ ਹੁਨਰ ਅਤੇ ਆਪਣੀ ਕਿਤਾਬਾਂ ਨਾਲ ਪੰਜਾਬੀ ਬੋਲੀ ਦੀ ਸੇਵਾ ਕਰ ਰਹੇ ਹਨ ਅਤੇ ਇਹ ਸਾਡੇ ਲਈ ਬਹੁਤ ਵੱਡੀ ਪ੍ਰੇਰਨਾ ਨੇ। Sukhpreet Kaur, Omni News, Toronto.